ਲੋ ਜੀ, ਅੱਜ ਆਪਾਂ ਫੇਰ ਆ ਗਏ ਹਾਂ ਗੁਰੂ ਜੀ ਦੀ ਰਸੋਈ ਦੇ ਵਿੱਚ। ਹੋਰ ਗੁਰੂ ਜੀ, ਠੀਕ ਠਾਕ ਹੋ?
ਠੀਕ ਠਾਕ।
ਵਧੀਆ ਜੀ?
ਵਧੀਆ ਵਧੀਆ।
ਬਹੁਤ ਵਧੀਆ ਕਿ ਵਧੀਆ?
ਵਧੀਆ ਵਧੀਆ, ਬਹੁਤ ਵਧੀਆ।
ਅੱਛਾ, ਤੇ ਅੱਜ ਗੁਰੂ ਜੀ ਕੀ ਬਣਾਉਣ ਲੱਗੇ ਹੋ?
ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਪਨੀਰ ਦੀ ਭੁਰਜੀ।
ਅੱਛਾ ਜੀ, ਪਨੀਰ ਦੀ ਭੁਰਜੀ ਬਣਾਉਣ ਲੱਗੇ ਹੋ।
ਪਨੀਰ।
ਤੇ ਪਨੀਰ ਦੀ ਭੁਰਜੀ ਤਾਂ ਤੁਸੀਂ ਪਹਿਲੇ ਵੀ ਬਣਾਈ ਸੀ, ਅੱਜ ਕੀ ਖਾਸ ਗੱਲ ਹੈ?
ਅੱਜ ਪਨੀਰ ਦੀ ਭੁਰਜੀ ਬਣਾ ਕੇ ਆਪਾਂ ਟੋਸਟਰ ਬਣਾਵਾਂਗੇ।
ਅੱਛਾ ਜੀ, ਮਤਲਬ ਪਨੀਰ ਦੀ ਭੁਰਜੀ ਜਿਹੜਾ ਆਪਾਂ ਮਟੀਰੀਅਲ ਬਣਾਵਾਂਗੇ, ਉਹਨੂੰ ਆਪਾਂ ਬ੍ਰੈਡ 'ਚ ਪਾ ਕੇ ਉਹਦੇ ਟੋਸਟ ਬਣਾਵਾਂਗੇ, ਇੱਦਾਂ ਹੀ ਹੈ ਜੀ?
ਹਾਂ, ਹਾਂਜੀ।
ਚਲੋ ਫਿਰ ਕਰੋ ਸ਼ੁਰੂ, ਰੱਬ ਦਾ ਨਾਂ ਲੈ ਕੇ।
ਆ ਆਹ ਪਿਆਜ਼ ਜੀ, ਮਟੀਰੀਅਲ ਜਿਹੜਾ ਵਿੱਚ ਪੈਣਾ।
ਅੱਛਾ ਜੀ। ਅੱਛਾ ਜੀ।
ਆ ਕੱਦੂਕਸ ਕੀਤਾ ਹੋਇਆ ਪਿਆਜ਼, ਕੱਦੂਕਸ ਕੀਤਾ ਹੋਇਆ ਟਮਾਟਰ, ਹੁਣ ਹੱਥ ਨਾਲ ਭੋਰਿਆ ਹੋਇਆ ਢਾਈ ਸੌ ਗ੍ਰਾਮ ਪਨੀਰ, ਔਰ ਧਨੀਆ, ਲੂਣ ਮਿਰਚ ਪਾਵਾਂਗੇ ਵਿੱਚ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਆਹ ਬ੍ਰੈਡ ਪੀਸ ਹੈ, ਇਹਨਾਂ 'ਚ ਭਰਾਂਗੇ, ਫਿਰ ਟੋਸਟਰ ਬਣਾ ਕੇ ਹਲਕਾ ਖਾਣਾ ਖਾਵਾਂਗੇ।
ਠੀਕ ਹੈ। ਜਿਹਨੂੰ ਤੁਸੀਂ ਐਜ਼ ਅ ਬ੍ਰੇਕਫਾਸਟ ਦੇ ਤੌਰ 'ਤੇ ਵੀ ਖਾ ਸਕਦੇ ਹੋ, ਨਹੀਂ ਤਾਂ ਸ਼ਾਮੀ ਸਨੈਕਸ ਦੇ ਤੌਰ 'ਤੇ ਵੀ ਖਾ ਸਕਦੇ ਹੋ। ਮਤਲਬ ਰੋਟੀ ਤੋਂ ਨਹੀਂ ਤਾਂ ਪਨੀਰ ਦੀ ਭੁਰਜੀ ਜਿਹੜੀ ਨੋਰਮਲ ਹੈ, ਉਹਨੂੰ ਐਜ਼ ਅ ਸਬਜ਼ੀ ਦੇ ਤੌਰ 'ਤੇ ਰੋਟੀ ਦੇ ਨਾਲ ਵੀ ਖਾ ਸਕਦੇ ਹੋ। ਇੱਦਾਂ ਹੀ ਹੈ ਜੀ?
ਹਾਂਜੀ, ਕਰੀਏ ਸ਼ੁਰੂ ਜੀ।
ਚਲੋ ਕਰੋ ਫਿਰ ਸ਼ੁਰੂ। ਅੱਛਾ ਜੀ।
ਆਹ ਕੜਾਹੀ ਰੱਖਤੀ ਜੀ।
ਅੱਛਾ ਜੀ।
ਆਹ ਅਸੀਂ ਗੈਸ ਜਲਾਵਾਂਗੇ।
ਅੱਛਾ ਜੀ, ਇਹ ਆਪਾਂ ਇਸ ਟਾਈਮ ਪਨੀਰ ਦੀ ਭੁਰਜੀ ਬਣਾਉਂਦੇ ਪਏ ਹਾਂ, ਇੱਦਾਂ ਹੀ ਜੀ?
ਆਹ
ਠੀਕ।
ਹੁਣ ਇਹਦੇ 'ਚ ਅੱਧਾ ਚਮਚ ਆਪਾਂ ਸਰਸੋਂ ਦਾ ਤੇਲ ਪਾਵਾਂਗੇ, ਸਰ੍ਹੋਂ ਦਾ ਤੇਲ ਅੱਧੀ ਕੜਛੀ,
ਅੱਧਾ ਕੜਛੀ। ਠੀਕ ਹੈ ਜੀ।
ਜ਼ਿਆਦਾ ਤੇਲ ਨਹੀਂ ਪਾਉਣਾ।
ਅੱਛਾ ਜੀ।
ਤੇਲ ਸਾਡਾ ਗਰਮ ਹੋ ਜਾਏਗਾ, ਫਿਰ ਆਪਾਂ ਜੀਰਾ ਭੁੰਨਾਂਗੇ ਵਿੱਚ।
ਅੱਛਾ ਜੀ।
ਜੀਰੇ ਤੋਂ ਬਾਅਦ ਪਿਆਜ਼ ਭੁੰਨਾਂਗੇ, ਪਿਆਜ਼ ਤੋਂ ਬਾਅਦ ਟਮਾਟਰ ਭੁੰਨਾਂਗੇ, ਫਿਰ ਆਪਾਂ ਪਨੀਰ ਪਾਵਾਂਗੇ।
ਅੱਛਾ ਜੀ। ਅੱਛਾ ਜੀ। ਅੱਜ ਗੁਰੂ ਜੀ ਐਨਰਜੀ ਬੜੀ ਡਾਊਨ ਆ, ਅੱਜ ਤਾਂ ਲੋਹੜੀ ਦਾ ਦਿਨ ਆ, ਸਗੋਂ ਐਨਰਜੀ ਤੁਹਾਡੀ ਅਪ ਹੋਣੀ ਚਾਹੀਦੀ ਹੈ।
ਆਹ ਲੋਹੜੀ ਦਾ ਦਿਨ ਆ ਅੱਜ, ਠੰਡ ਬੜੀ ਹੈ।
ਠੰਡ ਬੜੀ ਆ ਤਾਂ ਠੰਡ ਹੈ, ਕੋਈ ਨਹੀਂ, ਚਾਹ ਚੂਹ ਪੀਓ, ਪਕੌੜੇ ਪਕੌੜੇ ਖਾਓ।
ਆਹ ਇੱਕ ਚਮਚ ਪਾਤਾ ਜੀਰਾ।
ਅੱਛਾ ਜੀ। ਅੱਜ ਲੱਗਦਾ ਮਾਤਾ ਜੀ ਨੇ ਰੋਟੀ ਘੱਟ ਖਵਾਈ ਹੈ ਜਾਂ ਚਾਹ ਨਹੀਂ ਪਿਲਾਈ ਹੈ।
ਹਾਂ, ਨਹੀਂ, ਚਾਹ ਤਾਂ ਬਹੁਤ ਪੀਤੀ ਹੈ।
ਚਾਹ ਦੇ ਵਿੱਚ ਲੱਗਦਾ ਅੱਜ ਮਤਲਬ ਮਤਲਬ ਡਾਊਨ ਹੀ ਰਹੇ ਹੋ ਤੁਸੀਂ, ਅੱਜ ਜ਼ਿਆਦਾ ਨਹੀਂ ਬੋਲਦੇ।
ਆਹ ਗੈਸ ਆਪਾਂ ਨੋਰਮਲ ਛੱਡੀ ਹੈ।
ਅੱਛਾ ਜੀ।
ਆਹ ਜੀਰਾ ਸਾਡਾ ਭੁੱਜ ਗਿਆ, ਆਹ ਦੇਖੋ ਤੜ ਤੜ ਦੀ ਆਵਾਜ਼ ਆ ਗਈ।
ਅੱਛਾ ਜੀ।
ਆਹ ਖੁਸ਼ਬੂ ਵੀ ਆ ਗਈ ਜੀਰੇ ਦੀ। ਹੁਣ ਅਸੀਂ ਪਾਵਾਂਗੇ ਕੱਦੂਕਸ ਕੀਤਾ ਹੋਇਆ ਪਿਆਜ਼।
ਅੱਛਾ ਜੀ।
ਇਹਨੂੰ ਥੋੜ੍ਹਾ ਥੋੜ੍ਹਾ ਹਿਲਾਵਾਂਗੇ।
ਅੱਛਾ ਜੀ।
ਆ ਪਿਆਜ਼ ਸਾਡਾ ਅੱਧਾ ਕੱਚਾ ਭੁੰਨਾ ਹੋ ਗਿਆ।
ਅੱਛਾ ਜੀ।
ਹੁਣ ਅਸੀਂ ਪਾਵਾਂਗੇ ਕੱਦੂਕਸ ਕੀਤਾ ਹੋਇਆ ਟਮਾਟਰ।
ਅੱਛਾ ਜੀ।
ਇਹਨੂੰ ਹਿਲਾਵਾਂਗੇ ਥੋੜ੍ਹਾ ਥੋੜ੍ਹਾ।
ਅੱਛਾ ਜੀ।
ਗੈਸ ਥੋੜ੍ਹੀ ਤੇਜ਼ ਕਰਾਂਗੇ।
ਅੱਛਾ ਜੀ।
ਇਹ ਹੌਲੀ ਹੌਲੀ ਭੁੱਜੂਗਾ ਤੜਕਾ ਸਾਡਾ ਜਿਹੜਾ।
ਅੱਛਾ ਜੀ।
ਬਿਲਕੁਲ ਸਿੰਪਲ ਤਰੀਕਾ ਹੈ, ਕੋਈ ਵੀ ਘਰ 'ਚ ਬੱਚਾ ਵੀ ਬਣਾ ਸਕਦਾ ਇਹਨੂੰ।
ਹੂੰ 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 ਹੂੰ। ਅੱਛਾ ਜੀ।
ਸਾਡਾ ਵੀਡੀਓ ਬਣਾਉਣ ਦਾ ਮਤਲਬ ਇਹੀ ਹੈ ਵੀ ਜਿਹਨਾਂ ਨੂੰ ਘਰ ਕੰਮ ਨਹੀਂ ਆਉਂਦਾ ਰਸੋਈ ਦਾ, ਉਹ ਕੰਮ ਸਿੱਖ ਸਕਦਾ।
ਇਸੇ ਕਰਕੇ ਆਪਾਂ ਨਾਮ ਹੀ ਪਾਇਆ ਗੁਰੂ ਜੀ ਦੀ ਰਸੋਈ।
ਹਾਂ ਹਾਂਜੀ।
ਤੇ ਇਹਦੇ ਵਿੱਚ ਇਹ ਵੀ ਹੋਣਾ ਚਾਹੀਦਾ ਹੈ ਕਿ ਜਿਹੜੀ ਕੁਕਿੰਗ ਹੈ ਜਾਂ ਕੋਈ ਵੀ ਕੰਮ ਹੈ, ਕੰਮ 'ਚ ਸ਼ਰਮ ਨਹੀਂ ਹੋਣੀ ਚਾਹੀਦੀ।
ਨਾ ਨਾ, ਕੋਈ ਵੀ ਕੰਮ।
ਇੱਦਾਂ ਨਹੀਂ ਹੁੰਦਾ ਕਿ ਔਰਤ ਨੇ ਕਰਨਾ ਜਾਂ ਮਰਦ ਨੇ ਕਰਨਾ ਜਾਂ ਬੰਦੇ ਨੇ ਕਰਨਾ, ਲੇਡੀ ਨੇ ਕਰਨਾ, ਕੋਈ ਚੱਕਰ ਨਹੀਂ ਹੈਗਾ। ਇਹ ਕੰਮ ਸ਼ੌਂਕ ਨਾਲ ਹੁੰਦੇ ਆ।
ਆ ਸਾਡਾ ਪਿਆਜ਼ ਅਤੇ ਟਮਾਟਰ ਭੁੱਜ ਗਿਆ।
ਅੱਛਾ ਜੀ।
ਅੱਧਾ ਚਮਚ ਦੇਗੀ ਮਿਰਚ,
ਅੱਛਾ ਜੀ।
ਅੱਧਾ ਚਮਚ ਹਲਦੀ, ਅੱਧਾ ਚਮਚ ਨਮਕ, ਅੱਧਾ ਚਮਚ ਗਰਮ ਮਸਾਲਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਧਾ ਚਮਚ ਆਪਾਂ ਮਿਰਚ ਪਾਈ ਹੈ, ਲਾਲ ਮਿਰਚ। ਅੱਧਾ ਚਮਚ ਆਪਾਂ ਹਲਦੀ, ਹਲਦੀ ਆਪਾਂ ਅੱਧਾ ਚਮਚ ਪਾਈ, ਇੱਕ ਚਮਚ, ਅੱਧਾ ਚਮਚ ਹੀ ਹਲਦੀ ਪਾਈ ਹੈ, ਅੱਧਾ ਚਮਚ ਹੀ ਆਪਾਂ ਨਮਕ ਪਾਇਆ, ਅੱਧਾ ਚਮਚ ਹੀ ਗਰਮ ਮਸਾਲਾ।
ਹਾਂ, ਅੱਧਾ ਅੱਧਾ ਅੱਧਾ। ਹਾਂਜੀ, ਕਿਉਂ ਪਾਈਆ ਸਾਡਾ ਪਨੀਰ ਹੈਗਾ।
ਅੱਛਾ ਜੀ।
ਆਹ ਸਾਡਾ ਭੁੱਜ ਗਿਆ। ਹੁਣ ਅਸੀਂ ਪਾਵਾਂਗੇ ਹੱਥ ਨਾਲ ਭੋਰਿਆ ਆ ਪਨੀਰ।
ਅੱਛਾ ਜੀ।
ਆਹ ਪਾਤਾ।
ਦੋਨੋਂ ਹੱਥਾਂ ਨਾਲ ਕਰ ਲਓ।
ਹਲਕਾ ਜਿਹਾ ਲਾਵਾਂਗੇ ਪਾਣੀ,
ਅੱਛਾ ਜੀ।
ਕਿਉਂ ਥੱਲੇ ਨਾ ਲੱਗੇ।
ਗੁਰੂ ਜੀ, ਹਲਦੀ ਲੱਗਦਾ ਮੈਨੂੰ ਥੋੜ੍ਹੀ ਹੋਰ ਪੈ ਸਕਦੀ ਹੈ ਕਿ ਠੀਕ ਹੈ?
ਨਾ, ਠੀਕ ਆ, ਠੀਕ ਆ।
ਅੱਛਾ।
ਹਾਂ, ਜ਼ਿਆਦਾ ਨਹੀਂ ਪਾਉਣੀ। ਆਹ ਸਾਡਾ ਕੱਚਾ ਭੁੰਨਾ ਹੋ ਗਿਆ। ਹੁਣ ਇਹਦੇ 'ਚ ਹਰਾ ਧਨੀਆ ਪਾਵਾਂਗੇ।
ਹਾਂਜੀ। ਅੱਛਾ ਜੀ।
ਇਹਨੂੰ ਹਿਲਾਵਾਂਗੇ ਥੋੜ੍ਹਾ।
ਅੱਛਾ ਜੀ।
ਗੈਸ ਥੋੜ੍ਹੀ ਮੀਡੀਅਮ ਕਰ ਦਿੰਦੇ ਹਾਂ।
ਗੁਰੂ ਜੀ, ਐਨਰਜੀ ਅੱਜ ਸੱਚੀ ਤੁਹਾਡੀ ਬੜੀ ਡਾਊਨ ਹੈ, ਥੋੜ੍ਹਾ ਉੱਚਾ ਬੋਲੋ। ਸਾਡੇ ਦਰਸ਼ਕ ਜਿਹੜੇ ਹੈਗੇ ਆ, ਉਹਨਾਂ ਨੇ ਬਾਅਦ 'ਚ ਕਹਿਣਾ ਅੱਜ ਗੁਰੂ ਜੀ ਦੀ ਐਨਰਜੀ ਵਾਕਈ ਘੱਟ ਆ, ਅੱਜ ਲੱਗਦਾ ਚਾਹ ਘੱਟ ਪੀਤੀ ਹੈ ਜਾਂ ਗੁਰੂ ਜੀ ਨੂੰ ਨੀਂਦ ਆ ਰਹੀ ਹੈ ਹੈਂ ਕੁਕਿੰਗ ਕਰਦੇ ਟਾਈਮ।
ਨਹੀਂ, ਕੁਕਿੰਗ ਕਰਦੇ ਨੀਂਦ ਨਹੀਂ ਆਉਂਦੀ। ਕੁਕਿੰਗ ਕਰਦੇ ਤਾਂ ਬਹੁਤ ਸ਼ੌਕੀਆ ਤੌਰ 'ਤੇ ਕੰਮ ਕੀਤਾ ਜਾਂਦਾ ਹੈ।
ਹਾਂਜੀ।
ਲਓ ਲਓ ਜੀ, ਸਾਡੀ ਭੁਰਜੀ ਬਣ ਕੇ ਤਿਆਰ ਹੋ ਗਈ ਆ।
ਅੱਛਾ ਜੀ।
ਹੁਣ ਇਹਨੂੰ ਉਹਨੂੰ ਬ੍ਰੈਡ 'ਚ ਭਰਾਂਗੇ ਟੋਸਟਰ ਵਾਸਤੇ।
ਹਾਂਜੀ, ਜਿਹੜੇ ਆਪਾਂ ਸੈਂਡਵਿਚ ਬਣਾਉਣੇ ਆ।
ਕਰੀਏ ਜੀ ਬੰਦ?
ਹਾਂਜੀ।
ਗੈਸ ਕਰਤੀ ਬੰਦ।
ਅੱਛਾ ਜੀ।
ਇੱਧਰ ਆ ਜਾਓ, ਹੁਣ ਆਪਾਂ ਇਹਨੂੰ ਟੋਸਟਰ 'ਚ ਬਣਾਈਏ। ਆਹ ਆਪਾਂ ਟੋਸਟਰ ਖੋਲ੍ਹਿਆ।
ਹਾਂਜੀ।
ਆਹ ਆਪਾਂ ਮਾਲ ਭਰੀਏ ਵਿੱਚ ਬ੍ਰੈਡ ਦੇ।
ਅਤੇ ਇੱਥੇ ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਅਗਰ ਜਿੱਦਾਂ ਮਤਲਬ ਬ੍ਰੈਡ ਆਪਾਂ ਇਹ ਵਿੱਚ ਭਰ ਕੇ, ਪਨੀਰ ਭਰ ਕੇ, ਤਾਂ ਬ੍ਰੈਡ ਦੇ ਦੋਨੋਂ ਉੱਪਰ ਅਤੇ ਨੀਚੇ ਆਪਾਂ ਬਟਰ ਵੀ ਲਗਾ ਸਕਦੇ ਹਾਂ, ਪਰ ਇੱਥੇ ਅੱਜ ਆਪਾਂ ਬਟਰ ਦਾ ਯੂਜ਼ ਨਹੀਂ ਕਰਾਂਗੇ। ਬਿਨਾਂ ਬਟਰ ਤੋਂ ਇੱਦਾਂ ਹੀ ਆਪਾਂ ਇਹਨਾਂ ਨੂੰ ਗਰਮ ਕਰਾਂਗੇ ਤਾਂ ਸਾਡੇ ਸੈਂਡਵਿਚ ਤਿਆਰ ਨੇ।
ਆਹ ਭਰਿਆ ਗਿਆ, ਆਹ ਆਪਾਂ ਟੋਸਟਰ 'ਚ ਰੱਖਾਂਗੇ।
ਹਾਂਜੀ, ਮਤਲਬ ਇਹਦੇ ਉੱਪਰ ਅਗਰ ਆਪਾਂ ਚਾਹੀਏ ਤਾਂ ਇਹਦੇ ਉੱਪਰ ਸਾਈਡ ਵੀ ਆਪਾਂ ਬਟਰ ਲਗਾ ਸਕਦੇ, ਨੀਚੇ ਵੀ ਬਟਰ ਲਗਾ ਸਕਦੇ ਹਾਂ, ਤਾਂ ਕਿ ਗਰਮ ਹੋਊਗੇ, ਇਹਦਾ ਜਿਹੜਾ ਟੈਕਸਚਰ ਆਊਗਾ ਬੜਾ ਵਧੀਆ ਆਊਗਾ। ਪਰ ਅੱਜ ਆਪਾਂ ਇਹ ਬਟਰ ਦਾ ਯੂਜ਼ ਨਹੀਂ ਕਰਨਾ, ਆਪਾਂ ਸਿੰਪਲ ਇਹਨਾਂ ਨੂੰ ਫਿਲਿੰਗ ਭਰ ਕੇ ਕੀ ਕਰ ਦੇਣਾ, ਗਰਮ ਕਰਨਾ।
ਆਹ ਆਪਾਂ ਨੂੰ ਟੋਸਟਰ ਨੂੰ ਔਨ ਕਰ ਦਿੱਤਾ। ਆਹ ਸਾਡਾ ਟੋਸਟਰ ਪੱਕ ਰਿਹਾ।
ਅੱਛਾ ਜੀ। ਅਤੇ ਇਹ ਜਦੋਂ ਤੱਕ ਸਾਡੇ ਟੋਸਟ ਹੋ ਰਹੇ ਨੇ, ਉਦੋਂ ਤੱਕ ਫਿਰ ਆਪਾਂ ਇਹ ਵੀਡੀਓ ਨੂੰ ਪੋਜ਼ ਕਰਦੇ ਹਾਂ। ਉਸ ਤੋਂ ਬਾਅਦ ਜਦੋਂ ਸਾਡੇ ਇਹ ਟੋਸਟ ਹੋ ਜੂਗੇ, ਮਿਨੀਮਮ ਇੱਕ ਤੋਂ ਦੋ ਮਿੰਟ ਲੱਗਣੇ ਆ ਇਹਨਾਂ ਨੂੰ ਟੋਸਟ ਹੋਣ 'ਚ। ਜਦੋਂ ਟੋਸਟ ਹੋ ਜੂਗੇ, ਉਸ ਤੋਂ ਬਾਅਦ ਆਪਾਂ ਫਿਰ ਇਹ ਵੀਡੀਓ ਜਿਹੜੀ ਹੈਗੀ ਆ ਕੰਟੀਨਿਊ ਕਰਾਂਗੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਦੋ ਕੁ ਮਿੰਟ ਹੋ ਚੁੱਕੇ ਨੇ। ਦੋ ਮਿੰਟ ਤੋਂ ਬਾਅਦ ਸਾਡੀ ਦੋਨੋਂ ਲਾਈਟਸ ਜਿਹੜੀਆਂ ਬਲਿੰਕ ਕਰ ਰਹੀਆਂ ਨੇ, ਮਤਲਬ ਇਹ ਸਾਡੇ ਟੋਸਟ ਜਿਹੜੇ ਹੈਗੇ ਆ ਬਣ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਖੋਲ੍ਹ ਕੇ ਦੇਖਦੇ ਹਾਂ ਕਿੱਦਾਂ ਦੇ ਬਣੇ ਨੇ। ਗੁਰੂ ਜੀ, ਖੋਲ੍ਹੋ ਫਿਰ।
ਵਾਹ ਵਾਹ, ਬਹੁਤ ਵਧੀਆ ਖੁਸ਼ਬੂ ਹੈ।
ਅਤੇ ਇਹ ਆਪਣੇ ਟੋਸਟਰ ਜਿਹੜੇ ਹੈਗੇ ਆ ਪਨੀਰ ਦੀ ਫਿਲਿੰਗ ਦੇ ਨਾਲ ਇਹ ਬਣ ਕੇ ਤਿਆਰ ਹੋ ਗਏ ਨੇ, ਅਤੇ ਇਹਨਾਂ ਨੂੰ ਫਿਰ ਆਪਾਂ ਹੁਣ ਪਲੇਟ ਦੇ ਵਿੱਚ ਸਰਵ ਕਰਾਂਗੇ। ਇੱਦਾਂ ਹੀ ਹੈ ਗੁਰੂ ਜੀ?
ਹਾਂਜੀ।
ਅੱਛਾ ਜੀ।
ਆਹ ਲਓ ਜੀ, ਆਹ ਡਿਸ਼ ਤੁਹਾਡੀ, ਟੋਸਟਰ ਤਿਆਰ ਹੋ ਗਏ।
ਇਹ ਸਾਡੇ ਜਿਹੜੇ ਹੈਗੇ ਆ bread toast with paneer filling ਜਿਹੜੇ ਹੈਗੇ ਆ ਤਿਆਰ ਹੋ ਗਏ। ਇਹਨਾਂ ਨੂੰ ਤੁਸੀਂ ਸੌਸ ਨਾਲ ਖਾ ਸਕਦੇ ਹੋ ਜਾਂ ਜਿੱਦਾਂ ਵੀ ਤੁਸੀਂ ਪਸੰਦ ਕਰਦੇ ਹੋ, ਦੁੱਧ ਨਾਲ ਖਾ ਸਕਦੇ ਹੋ, ਜਿੱਦਾਂ ਵੀ ਕਰ ਸਕਦੇ ਹੋ। ਇੱਕ ਹਿਸਾਬ ਦਾ ਤੁਸੀਂ ਕਹਿ ਸਕਦੇ ਹੋ ਲਾਈਟ ਬ੍ਰੇਕਫਾਸਟ, ਜਿਹੜਾ ਸਨੈਕਸ ਤੁਸੀਂ ਕਹਿੰਦੇ ਹੋ, ਸਨੈਕਸ ਦੀ ਤਰ੍ਹਾਂ ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਅਤੇ ਗੁਰੂ ਜੀ, ਅੱਜ ਲਈ ਫਿਰ ਇਹੀ ਰੈਸਪੀ ਹੈ ਸਾਡੀ, ਅੱਜ ਲਈ ਇੰਨਾ ਹੀ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ, ਅਤੇ ਫਿਰ ਚਲੋ ਅਗਲੀ ਵੀਡੀਓ 'ਚ ਆਪਾਂ ਦੇਖਦੇ ਹਾਂ ਗੁਰੂ ਜੀ ਸਾਨੂੰ ਕੀ ਬਣਾ ਕੇ ਖਵਾਉਂਦੇ ਨੇ। ਉਦੋਂ ਤੱਕ ਲਈ ਅੱਜ ਲਈ ਹੈਪੀ ਲੋਹੜੀ, ਅਤੇ ਹੈਪੀ ਲੋਹੜੀ ਦੇ ਉੱਤੇ ਸਾਡੀ ਇਹ ਬ੍ਰੈਡ ਟੋਸਟ ਦੀ ਰੈਸਪੀ, ਅਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਓਕੇ ਗੁਰੂ ਜੀ, ਬਾਏ ਬਾਏ।
ਓਕੇ ਜੀ, ਬਾਏ ਬਾਏ ਬਾਏ।